ਕਿੱਧਰ ਨਿਕਲਦੀ ਓਏ?
ਸੁਨਾਮ ਗਏ ਤੀ।
ਕਿਉਂ ਸਨਾ ਫੇਰੇ ਲੈਣ ਗਿਆ ਦੀ? ਤੂੰ ਤਾਂ ਜਾ ਭਾਈ ਅੰਦਰ।
ਜਾ ਵਗ ਜਾ ਪਰੇ ਅੰਦਰ।
ਹੈ?
ਪਿਆਰ ਨਾਲ ਬੋਲ ਪੈ।
ਪਿਆਰ ਨਾਲ ਬੋਲਣ ਨੂੰ ਹੈਗਾ ਤੂੰ?
ਇਹਨੇ ਕੀ ਖਾ ਲਿਆ ਜਾ?
ਕੀ ਖਾਣਾ? ਕੁਛ ਵੀ ਨਹੀਂ ਖਾਦਾ।
ਨਹੀਂ ਮੈਂ ਹਾਏ ਮੇਰਾ ਸਾਲਾ 17 ਲੱਖ ਰੁਪਏ ਲਵਾ ਕੇ ਹਜੇ ਢਿੱਡ ਨਹੀਂ ਭਰਿਆ।
ਹੌਲੀ ਦਾ ਬੋਲ ਪੈ, ਉਹਨੂੰ ਸਾਰਾ ਸੁਣਦਾ, ਹੌਲੀ ਬੋਲ ਪੈ।
ਹੈ? ਸਾਰੇ ਜਦੋਂ ਪਿੰਡ ਨੂੰ ਸੁਣੂ ਉਦੋਂ ਪਤਾ ਲੱਗੂਗਾ।
ਤੇ ਤੈਨੂੰ ਮੈਂ ਕੀ
ਆਰਾਮ ਨਾਲ ਗੱਲ ਕਰ ਲੋ।
ਕੀ ਕਹਿਦਾ ਨਾਲੇ ਹੋਰ ਭਰ ਭਰ ਲਿਫਾਫੇ ਲਈ ਜਾਂਦੇ ਕੱਪੜਿਆਂ ਦੇ।
ਕਹਤਾ ਤੂੰ ਆਉਂਦਾ ਚੜ ਗਿਆ ਮੇਰੇ ਤੇ। ਪਰ ਹੁਣ ਲੋੜ ਦੀ ਅਗਲੀ ਨੇ ਇਹਨੂੰ।
ਲੋੜ ਤੇ ਥੋੜੇ ਆਏ ਨੇ।
ਤੇ ਹੁਣ ਨਵੇਂ ਵਿਆਹ।
ਕੀ ਹੋ ਰਿਹਾ? ਓਹੋ,
ਤੇਰੀ ਭੈਣ ਦੀ ਤੇਰੀ ਦੀ ਮੂਹਰੇ ਬੋਲਦੀ ਨਹੀਂ ਤੂੰ।
ਕਿਉਂ ਜਲੂਸ ਕੱਢਿਆ ਉਹ ਤੂੰ ਖੜ?
ਉਹ ਬਾਈ, ਕਾਹਨੂੰ ਜਲੂਸ ਦਿਖਾਉਣੇ ਬਾਈ?
ਕਿਉਂ ਜਲੂਸ ਕੱਢਿਆ ਤੂੰ ਲੱਗੂ ਕਿਉਂ ਮਾਰ ਉਹਦੇ ਵਿਚਾਰੀ ਦੇ?
ਮੇਰੇ ਸਾਲੇ ਦੀ ਦਿੰਦੀ ਆ
ਤੂੰ ਕੀ
ਜਾ ਵਗ ਜਾ ਅੰਦਰ,
ਮੈਨੂੰ।
ਕਹਤਾ ਤੈਨੂੰ ਐ? ਕੀ ਕਹਤਾ ਉਹਨੇ ਤੈਨੂੰ ਐ?
ਜਾ ਵਗ ਜਾ।
ਮੈਂ ਤੂੰ ਐ ਦੱਸ ਓਏ, ਤੂੰ ਘਰ ਨੂੰ ਪਛਾੜੀ ਲਿਆ ਰੱਖੀ ਤੈਨੇ ਹੈ?
ਮੈਂ ਕੀ ਪਛਾੜੀ ਲੈ ਕੇ ਹੁਣ ਅੱਧਾ ਸ਼ਹਿਰ ਬਾਜ਼ਾਰ ਵੀ ਨੀ ਜਾਣਾ ਕੋਈ ਸਮਾਨ ਲੈਣਾ।
ਮੈਂ ਤੈਨੂੰ ਬੰਦਿਆਂ ਵਾਂਗੂ ਪਹਿਲਾਂ ਕਿਹਾ ਸੀ ਵੀ ਜਿਹੜੀ ਸਕੂਟਰੀ ਚਲਾਉਣ ਜਾਣਦੇ ਨੇ ਤੀਵੀਆਂ ਹੈ, ਐਨਕਾਂ ਲਾਉਂਦੀਆਂ ਨੇ, ਇਹ ਘਰ ਨਹੀਂ ਵਸਾਉਂਦੀਆਂ ਹੈਗੀਆਂ।
ਘਰ ਬਸਾਉਣ ਨੂੰ ਕੀ ਨਿਕਲ ਕੇ ਜਾ ਰਹੀ ਆ ਕਿਤੇ ਉਹ?
ਨਿਕਲ ਕੇ ਜਾਰੀਆਂ ਨਾਲੇ ਖਾ ਤੇਰੀ ਮਾਂ ਦੀ
ਆਪ ਤਾਂ ਤੀਵੀਂ ਦੀ ਕਦਰ ਨਹੀਂ ਕਰਦਾ।
ਓਏ,
ਤੇਰੀ ਦੀ ਮੈਂ ਪੂਰੇ ਬੋਲਦੀ ਐ।
ਕਿਉਂ ਬੋਲਦੀ ਐ? ਚੁੱਪ ਕਰ ਜਾ।
ਕੱਲ ਆਈ ਉਹਨੂੰ ਦਿਖਾ ਦੇ ਚੰਗਾ ਜਲੂਸ, ਦਿਖਾ ਦੇ ਚੰਗਾ ਨੂੰ ਜਲੂਸ ਦਿਖਾ ਦੇ।
ਆਪ ਤਾਂ ਇੱਕ ਦਿਨ ਨਹੀਂ ਸ਼ਹਿਰ ਲੈ ਕੇ ਗਏ ਮੈਨੂੰ।
ਤੂੰ ਲੱਗਿਆ ਉਰੇ ਟੱਪਣਾ, ਫਿਰ ਕੀ ਫਾਹਾ ਆ ਗਿਆ?
ਨਾ 10 ਮਿੰਟ ਤੇ ਮੁੜਿਆਉਂਦਾ ਬੰਦਾ ਸੁਨਾਮ ਤੋਂ ਕੱਪੜੇ ਲੈ ਕੇ ਹੈ।
ਮੈਂ ਤਾਂ ਆਪ ਆਪਦੇ ਪਿੱਛੇ
ਸਾਰਾ ਸਾਰਾ ਦਿਨ ਨੀ ਲੱਗਦਾ ਹੈਗਾ, ਤੜਕੇ ਦੇ ਨਿਕਲੇ ਕੱਖ ਵੀ ਵੱਢਣਾ ਦੇ ਖੇਤਾਂ।
ਤਾਂ ਰੋਟੀ ਜੀ ਖਾਣ ਲੱਗ ਗਏ ਤੀ ਅਸੀਂ।
ਰੋਟੀ।
ਸ਼ਾਬਾਸ਼ ਸ਼ਾਬਾਸ਼।
ਵਿਕਰਮ ਚ ਬਾਗੇ ਦੀ ਰੋਟੀ।
ਕਿਉਂ ਘਰੇ ਰੋਟੀ ਨਹੀਂ ਬਣਦੀ ਹੈ?
ਉਹ ਕਹਿੰਦੀ ਮੈਂ ਬਾਹਰੋਂ ਖਾ ਕੇ ਦੇਖਣੀ ਆ, ਫਿਰ ਕੀ ਹੁੰਦਾ ਜੇ ਖਾ ਜਾਂਦਾ।
ਕੱਲ ਨੂੰ ਆਹ ਕਹੂਗੀ ਮੈਂ ਬਾਹਰੋਂ ਖਾਣਾ ਹੈ, ਮਟਰ ਪਨੀਰ ਮੰਗੂ, ਉਹ ਦੋ ਪਿਆਜ਼ਾਂ ਮੰਗੂ ਫਿਰ। ਹਾਂ
ਤੇ ਫਿਰ ਤੇਰੇ ਕੀ ਸੂਲ ਹੁੰਦਾ ਯਾਰ? ਪਹਿਲਾਂ ਤੂੰ ਨੀ ਉਹਨੂੰ ਅੰਗੂਰ ਖਵਾਏ ਪੱਟ ਤੇ ਬਿਠਾ ਬਿਠਾ ਕੇ, ਉਦੋਂ ਮੈਂ ਤਾਂ ਕੁਝ ਬੋਲਿਆ ਨਹੀਂ। ਹੁਣ ਆਪਦੇ ਬਾਰੇ ਤੁਸੀਂ ਬੋਲਣ ਲੱਗ ਜਾਂਦੇ ਹੋਗੇ। ਉਦੋਂ ਨੂੰ ਅੰਦਰ ਬਾੜ ਬਾੜ ਕੇ ਨਾਰਾਂ ਦਾ ਜੂਸ ਪਿਆਉਂਦਾ ਸੀਗਾ।
ਸਿਓ ਖਵਾ ਭਾਈ, ਅੰਗੂਰ ਨਾਲ ਕੀ ਬਣੂ ਤੇਰੇ ਲਈ ਨੂੰ?
ਹਾਂ, ਸਾਰੇ ਸਾਰੇ ਨਿਉਲੇ ਸੱਪ ਸਪਾਈ ਬੈਠੀ ਹੈਗੇ।
ਸੁੱਖ ਨਾਲ ਸਰੀਰ ਭਾਰੀ ਐ। ਮੈਂ ਤਾਂ ਕੱਲ ਨੂੰ ਡੱਟੂ ਵੀ ਛਪਾਉ,
ਬੀੜ ਚ ਲੈ ਜਾ ਨੂੰ, ਇਹਦੇ ਗਲ ਚ ਸਰਾਲ ਪਵਾ ਲਿਆ ਇਹਦੇ।
ਮੈਂ ਤਾਂ ਕੱਲ ਨੂੰ ਢੂਹੀ ਤੇ ਸਰਾਣਾ ਛਪਾ ਕੇ ਲਿਆਉਂ।
ਹਾਂ,
ਤੂੰ ਛਪਾ ਕੇ ਦਿਖਾ ਜੇ ਤੇਰੇ 'ਚ ਹਿੰਮਤ ਹੈ।
ਤੂੰ ਕਰਨ ਦੇ ਨਾ ਤਾਂ ਅੱਜ ਹੀ ਗਏ ਤੀ ਕਿ ਸ਼ਹਿਰ ਟੱਪੂ ਟੱਪੂ ਦਾ ਲੱਗ ਜਾਣਾ ਤੂੰ ਕਰਨਾ। ਹੋ ਤਾਂ ਬੰਦਾ ਕੀ ਕਰੇ ਫਿਰ ਹੁਣ?
ਇਹ ਨਵਾਂ ਨਵਾਂ ਹੀ ਸੀਗਾ, ਹੁਣ ਤਾਂ ਗੁੱਤ ਨਹੀਂ ਪੱਟਦਾ ਆ।
ਮੇਰੀ ਗੱਲ ਤੇਰੀ ਮਾਂ ਦੀ ਤੇਰੀ ਦੀ ਮੈਂ ਦਿੱਤਾ।
ਓਏ, ਅੰਦਰ ਵਗ ਜਾ ਤੂੰ ਭਾਬੀ ਏ, ਤੂੰ ਤਾਂ ਆਪ ਉਰੇ ਖੜੀ ਆ ਗੁੱਤ ਪਟਾਉਣ ਨੂੰ।
ਤੂੰ ਚੁੱਪ ਕਿਉਂ ਨਹੀਂ ਕਰਦੀ? ਹਟਦੀ ਨਹੀਂ ਓਏ।
ਵਗ ਜਾ ਫਿਰ ਹੁਣ ਅੰਦਰ।
ਲੈ ਜਾ ਇਹਨੂੰ ਭਾਈ ਨੂੰ, ਮੈਂ ਜਾ ਮੇਰੇ ਸਾਲੇ ਨੂੰ ਦੋ ਪਿਆਜ਼ਾਂ ਦੀ ਜ਼ਿੰਦਗੀ ਯਾਦ ਰੱਖੂ ਇਹ।
ਹੰਨੇ ਤੇ ਖੜੀ ਬੋਲੀ ਹੋ ਜਾਂਦੀ ਹੈ, ਬੋਲੀ ਹੋ ਜਾਂਦੀ ਹੈ।
ਭੈਣ ਦੇ ਛਣਕਣਾ ਖਾਵੀ।
ਹੌਲੀ ਬੋਲੋ, ਅੰਦਰ ਸੁਣਦੀ ਆ ਗਈ।
ਤੂੰ ਮੈਨੂੰ ਐ ਦੱਸ ਓਏ, ਤੀਵੀਂ ਥੱਲੇ ਤੂੰ ਭੈਣ ਦਾ ਜਿੰਨਾ ਤੂੰ ਲੱਗਾ ਕੋਈ ਲੱਗਿਆ ਬੰਦਾ?
ਹੈ।
ਹੁਣ ਜੇ ਵਿਆਹੀ ਆ, ਹੁਣ ਭਾਈ ਉਹਦਾ ਸ਼ੌਂਕ ਵੀ ਨਾ ਪੂਰਾ ਕਰਿਆ ਮੈਂ ਹੁਣ।
ਚੱਲ ਬਾਈ।
ਲਾ ਲਾ ਉਂਗਲਾਂ, 17 ਲੱਖ ਰੁਪਏ ਲਵਾਤਾ, ਬਾਈ ਆਹ ਦਵਾ ਦੇ, ਬਾਈ ਆਹ ਦਵਾ ਦੇ।
ਬਾਈ, ਕੋਈ ਗੱਲ
ਮੈਂ ਤਾਂ ਪਹਿਲਾਂ ਕਿਹਾ ਸੀ ਮੈਂ ਨਾ, ਉਹ ਤਾਂ ਤੂੰ ਲਾਲੇ ਨੂੰ ਕਹਿਤਾ, ਉੱਥੇ ਫੜਾ ਕੇ ਗਿਆਗਾ ਉਹ।
ਚੱਲ ਚੁੱਪ, ਕਾਹਨੂੰ ਬਾਈ?
ਤੇਰੀ ਮੇਰੇ ਸਾਲੇ ਲੱਤਾਂ ਤੋੜ ਦੂੰ।
ਬਾਈ, ਕਾਹਨੂੰ?
ਅੱਧੇ ਨੂੰ ਪੈਂਦਾ ਇਹ।
ਜੇ ਛੋਟਾ ਭਾਈ ਆ, ਮੈਂ ਤੈਨੂੰ ਪੁੱਤਾਂ ਵਾਂਗੂ ਪਾਲਿਆ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਘਰ ਉੱਜੜਦਾ ਦੇਖਿਆ ਜਾਂਦਾ।
ਅੱਡ ਕਰ ਦੋ ਸਾਨੂੰ ਤਾਂ।
ਲੈ।
ਆਇਆ ਆਇਆ, ਦੇ ਮਾਰ ਰਜਿਸਟਰੀ।
ਬਾਈ, ਕਾਹਨੂੰ ਬੋਲ?
ਆ ਜਾ।
ਮਾੜਾ ਮੋਟਾ ਆਪਦੇ ਗੁੱਸੇ ਤੇ ਕਾਬੂ ਰੱਖਿਆ ਕਰੋ।
ਆ ਜਾ।
ਚੱਲ ਕੋਈ ਨਾ, ਬਾਈ ਜਾ, ਲੈ ਮਾਲਸ਼ ਕਰ।
ਯੋ ਦਾ ਬੜਿਆ ਅੱਡ ਹੋ ਜਾ, ਨੂਣ ਦੀ ਥੈਲੀ ਪਤਾ ਕਿੰਨੇ ਦੀ ਆਉਂਦੀ ਐ?
ਨੀ ਸਰਬੀ, ਉਰੇ ਆ, ਬਹਿ ਜਾ ਬਾਈ, ਲੈ ਮਾਲਸ਼ ਕਰਦੇ ਤੇਰੀ ਢੂਈ ਚ, ਬਹਿ ਜਾ।
ਮਖਾਣਾ ਖਾਵਾ।
ਆ ਉਰੇ ਆ, ਆ ਚੱਕ ਤੇਲ ਵਾਲੀ।
ਤੈਨੂੰ ਨਹੀਂ ਪਤਾ ਭਾਈ, ਤੀਵੀਂ ਨੂੰ ਅੰਦਰ ਵੜ ਵੜ ਪੁੱਤ ਕਹਿੰਦਾ ਇਹ, ਤੇ ਜਿਹੜੇ ਪੁੱਤ ਜੇ ਕਹਿੰਦੇ ਨੇ, ਇਹ ਮੇਰੇ ਸਾਲ ਦੇ ਘਰ ਨਹੀਂ ਵਸਾ ਸਕਦੇ ਇਹ।
ਬਾਈ, ਹੁਣ ਕਰੀਏ ਕੀ?
ਚੱਕਣਾ।
ਤੁਸੀਂ ਤਾਂ ਬੇਇੱਜ਼ਤੀ ਕਰਦੇ ਹੋ, ਅਗਲਾ ਤਾਂ ਇੱਜ਼ਤ ਕਰਦਾ ਹੈ।
ਕੋਈ ਨਾ, ਨਵੀਂ ਨਵੀਂ ਹੁੰਦੀ ਹੈਗੀ, ਮਗਰੋਂ ਪਤਾ ਲੱਗਦਾ ਹੈ। ਨਵੇਂ ਨਵੇਂ ਦਾ ਚਾਅ ਸਾਰਿਆਂ ਨੂੰ ਹੁੰਦਾ ਹੈ।
ਆ ਦਿੰਦਾ।
ਨਾ ਬਾਈ, ਕੋਈ ਨਾ, ਚੱਲ ਛੱਡ, ਕਾਹਨੂੰ ਗੁੱਸਾ ਕਰਦਾ?
ਖਾਣ ਜਾਗੇ ਹੋ, ਕਦੀ ਇਹ ਨਹੀਂ ਪਿਆਰ ਨਾਲ ਦੋ ਸਮੋਸੇ ਖਵਾ ਲਿਓ।
ਲੈ ਦੱਸ, ਹੁਣ ਸਮੋਸਿਆਂ ਦੀ ਕਸਰ
ਆ ਲੈ ਲੈ, ਭਣੋ ਨੂੰ ਖਵਾ ਲੈ ਸਮੋਸੇ ਨੂੰ ਹੁਣ। ਖਵਾ ਲਿਆ?
ਲੜੀ ਜਾਓ ਆਪਦਾ।
ਰੋਟੀ ਖਵਾਉਣ ਜਾਂਦਾ ਉੱਥੇ, ਇਹਨੂੰ ਪੁੱਛ ਕੇ ਦੇਖੀ, ਕਦੇ ਦਾਲ ਨਾਲ ਸਮੋਸੇ ਖਵਾਏ ਨੇ ਦੋਨਾਂ ਨੂੰ?
ਫਿਰ ਖਵਾ।
ਦੱਸੋ ਨਹੀਂ
ਇਹਨਾਂ ਦੇ ਕੀ ਹਲਕ ਪੱਕਿਆ ਪਿਆ, ਖਵਾ ਲਿਆ ਅਗਲੀਆਂ ਨੂੰ।
ਤੇਰੇ ਦੇ ਵਾਂਗੂ ਨਹੀਂ, ਫਿਰ ਤਾਂ ਇੱਕ ਜਾ ਕੇ ਮੂੰਹ 'ਚ ਬੁਰਕੀਆਂ ਪਾਉਣਾ, ਮੈਨੂੰ ਸਭ ਪਤਾ ਬਾਈ।
ਬਾਲਾ ਨਾ ਬੋਲ, ਤੈਂ ਵੀ ਬਥੇਰੇ ਲੱਛਣ ਕਰੇ ਨੇ।
ਓ ਮੈਨੂੰ ਪਤਾ ਵੀਰ, ਮੈਨੂੰ ਪਤਾ ਹੈ, ਤੂੰ ਟਿਕ ਜਾ।
ਹਾਂ। ਰਾਤਾਂ ਨੂੰ ਉਹ ਦੂਜਾ ਬਲਬ, ਗੋਲ ਜਿਹਾ ਬਲਬ ਲਾ ਕੇ ਪੈਂਦਾ ਸੀਗਾ।